ਬਹੁਤ ਵੱਡੀ ਇੱਕ ਰੌਸ਼ਨੀ ਲਾਈਟ ਦੀ ਜਿਹੜੀ ਮਤਲਬ ਕਿ ਦੇਖਣ ਨੂੰ ਮਿਲੀ। ਜਦੋਂ ਇੱਥੇ ਡਿੱਗਦੀ ਹੈ ਤੇ ਬਹੁਤ ਵੱਡਾ ਬਲਾਸਟ ਹੁੰਦਾ ਵਾ। ਪਰ ਪਤਾ ਨਹੀਂ ਲੱਗਦਾ ਵੀ ਕਿੱਥੇ ਹੋਇਆ, ਕਿੱਥੇ ਨਹੀਂ ਹੋਇਆ। ਜਦੋਂ ਘਰਾਂ ਚੋਂ ਬਾਹਰ ਨਿਕਲ ਕੇ ਆਪਾਂ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਧੂੰਆਂ ਤਾਂਹ ਨੂੰ ਉੱਠਦਾ, ਡਸਟ ਉੱਡਦੀ ਹੈ। ਫਿਰ ਜਦੋਂ ਅਸੀਂ ਆਸਤਾ ਆਸਤਾ ਜਦੋਂ ਕਿ ਡਰ ਦਾ ਮਾਹੌਲ ਵੀ ਬਣਿਆ ਸੀਗਾ ਕਿ ਕਿਤੇ ਹੋਰ ਨਾ ਕੁਝ ਹੋ ਜਾਏ, ਕਿਤੇ ਹੋਰ ਨਾ ਕੁਝ ਹੋ ਜਾਵੇ। ਔਰ ਬਹੁਤ ਵੱਡੀ ਆਪਾਂ ਇੱਕ ਮਜ਼ਾਇਲ ਕਹਿ ਸਕਦੇ ਹਾਂ ਡਿੱਗੀ ਹੈ, ਡਿਫਿਊਜ਼ ਨਹੀਂ ਆਪਾਂ ਕਹਿ ਸਕਦੇ ਵੀ ਹੋ ਗਈ ਉੱਤੇ ਹੋਈ, ਇੱਥੇ ਡਿੱਗੀ ਹੈ। ਇਹਦੇ ਲਾਗੇ ਲਾਗੇ ਨਿੱਕੇ ਨਿੱਕੇ ਜਿਹੜੇ ਹੋਰ ਵੀ ਟੁਕੜੇ ਜਿਹੜੇ ਪਏ ਨੇ, ਜਿਨ੍ਹਾਂ ਨੇ ਦੇਖੋ ਕਮਾਦ ਵੀ ਸਾਰਾ ਸਾੜ ਦਿੱਤਾ ਲਾਗੇ। ਲਾਈਨ ਜਿਹੜੀ ਹੈ ਸਾਡੀ ਬਿਜਲੀ ਵਾਲੀਆਂ ਤਾਰਾਂ ਜਿਹੜੀਆਂ ਉਹ ਵੀ ਤੋੜ ਦਿੱਤੀਆਂ ਨੇ, ਟਰਾਂਸਫਾਰਮ ਸਾਡਾ ਪਾਟ ਗਿਆ, ਉਹਦਾ ਤੇਲ ਵਗ ਰਿਹਾ ਤੇ ਕਾਫੀ ਨੁਕਸਾਨ ਹੋਇਆ ਔਰ ਡਰ ਦਾ ਮਾਹੌਲ ਵੀ ਪੂਰਾ ਬਣਿਆ ਹੋਇਆ, ਲੋਕ ਸਹਿਮੇ ਪਏ ਨੇ।
ਸ਼ੀਸ਼ੇ ਬਹੁਤ ਖੜਖੜ ਦੀ ਆਵਾਜ਼ ਆਈ ਜੀ। ਤੇ ਸਾਰੇ ਇਲਾਕੇ 'ਚ ਹੀ ਬਹੁਤ ਸਹਿਮ ਦਾ ਮਾਹੌਲ ਬਣ ਗਿਆ ਇਸ ਚੀਜ਼ ਨਾਲ। ਪੰਜ ਲਗਾਤਾਰ ਧਮਾਕੇ ਹੋਏ।
ਕਿਹੜਾ ਇਲਾਕਾ ਹੈ?
ਇਹ ਪਿੰਡ ਸਿਸਰਾ ਜੀ, ਭੈਣੀ ਮੀਆਂ ਖਾਂ ਥਾਣਾ ਪੈਂਦਾ ਜੀ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ।
ਧਮਾਕਿਆਂ ਨਾਲ ਕਾਫੀ ਲੋਕਾਂ 'ਚ ਮਾਹੌਲ ਕਿਦਾਂ ਦਾ?
ਬਹੁਤ, ਮੈਂ ਕਿਹਾ ਮਾਹੌਲ ਤੇ ਡਰ ਦਾ ਮਾਹੌਲ ਬਣ ਗਿਆ ਜੀ। ਲੋਕ ਤੇ ਤਾਂਤਾ ਲੱਗਾ ਪਿਆ ਜੀ, ਉਹ ਦੇਖ ਦੇਖ ਕੇ ਜਾਂਦੇ ਨੇ, ਸਹਿਮੇ ਪਏ ਨੇ, ਆਪਣੇ ਘਰਾਂ 'ਚ ਚਲੇ ਗਏ ਨੇ।
ਭਾਜੀ, ਸਵੇਰੇ 4:45 ਵਜੇ ਦਾ ਟਾਈਮ ਹੋਣਾ ਵਾ ਜਦੋਂ ਇੱਥੇ ਕੋਈ ਆਵਾਜ਼ ਆਈ ਧਮਾਕੇ ਦੀ ਤੇ ਨਾਲ ਹੀ ਪੁਲਿਸ ਆ ਗਈ, ਪਾਰਟੀ ਤੇ ਅਸੀਂ ਆ ਗਏ ਉਸ ਟਾਈਮ ਹੀ। ਤੇ ਬਾਕੀ ਅਫਸਰ ਆਏ ਆ, ਜਿਹੜੇ ਆਰਮੀ ਦੇ ਅਫਸਰ ਆਏ ਆ ਜਾਂ ਸੀਨੀਅਰ ਅਫਸਰ ਆਏ ਆ, ਉਹਨਾਂ ਨੂੰ।
ਕਾਹਦੇ ਧਮਾਕੇ ਤੇ ਕਿੰਨੇ ਧਮਾਕੇ ਹੋਏ ਭਾਜੀ ਭਲਾ?
ਇਹ ਕੋਈ ਤਿੰਨ ਚਾਰ ਧਮਾਕੇ ਹੋਏ ਜੀ।
ਅੱਛਾ, ਤੇ ਹੈ ਕਾਹਦੇ ਲੱਗਦੇ ਆ?
ਇਹਦੇ ਬਾਰੇ ਅਫਸਰਾਂ ਨੂੰ ਪਤਾ ਹੋਏਗਾ ਵੀ ਕਿਹਦੇ ਬਾਰੇ ਕੀ ਹੈ, ਜਾਂ ਇੰਸਪੈਕਟਰ ਦੱਸ ਸਕਦੇ ਆ ਵੀ ਇਹਦੇ ਬਾਰੇ ਕੀ ਗੱਲਬਾਤ ਹੈਗੀ।
ਅੱਛਾ, ਧਮਾਕੇ 4 ਤੋਂ 5 ਹੋਏ ਨੇ। ਘਰ ਦਾ ਨੁਕਸਾਨ ਕਈਆਂ ਦਾ ਹੋਇਆ?
ਨਹੀਂ, ਘਰ ਦਾ ਨਹੀਂ, ਇਹ ਖੇਤਾਂ ਦੇ ਵਿੱਚ ਹੀ ਨੁਕਸਾਨ ਹੋਇਆ।